आप देख रहे हो Punjab Aaj news। आज पहुंचे हैं गांव रतन कलां,धनौए खुर्द, जहां पर सरकार अल बख्श शाह जी ਦਾ ਸਾਲਾਨਾ ਜੋੜ ਮੇਲਾ बड़ी श्रद्धा भाव से मनाया गया। आओ दिखाते हैं मेले की लाइव तस्वीरें।
गौसुल वरा की महफिल महफिल। गौसुल वरा की महफिल जो भी सजा रहे हैं।
हाँ जी सर, आपका नाम?
ਮੈਂ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
गांव का नाम?
ਇਹ ਹਰਦੋ ਰਤਨ ਜੀ।
दरगाह का नाम?
ਇਹ ਹੈ ਧੰਨ ਧੰਨ ਪੀਰ ਬਾਬਾ ਅਲਬਖਸ਼ਾ ਜੀ।
जो सर ये मेला करवाया जा रहा है, कितने टाइम से करवाया जा रहा है?
ਇਹ ਮੇਲਾ ਮੈਮ ਇਹ ਸਾਡੇ ਜੰਮਣ ਤੋਂ ਪਹਿਲਾਂ ਦਾ, ਇਹ ਦਾਦੇ ਪੜਦਾਦਿਆਂ ਦੇ ਟਾਈਮ ਤੋਂ ਸਾਡੀਆਂ ਕੋਈ ਤਿੰਨ ਚਾਰ ਪੀੜ੍ਹੀਆਂ ਮਤਲਬ ਇੱਥੇ ਮੇਨ ਸੇਵਾਦਾਰ ਰਹੀ ਇੱਥੋਂ ਦੇ।
हाँ जी, जो मेले के अंदर है कौन कौन से प्रबंध है जो करवाए गए हैं?
ਹਾਂਜੀ।
मेले के अंदर कौन कौन से प्रबंध है जो करवाए गए हैं?
ਪ੍ਰਬੰਧ ਮੈਮ ਸਾਰੇ ਹੋ ਜਾਂਦੇ, ਬੜੇ ਵਧੀਆ ਪ੍ਰਬੰਧ ਕਰਦੇ ਆ ਸਾਡੇ ਪਿੰਡ ਧਨੋਇਆ ਤੇ ਹਰਦੋ ਰਤਨ, ਸਾਰੇ ਦੋਵਾਂ ਪਿੰਡਾਂ ਦੇ ਸਹਿਯੋਗ ਨਾਲ ਤੇ ਹੋਰ ਸਾਡੇ ਐਨ ਆਰ ਆਈ ਵੀਰ ਜਿਹੜੇ ਬਾਹਰ ਵਾਲੇ ਵੀ, ਸਾਰਿਆਂ ਦੇ ਸਹਿਯੋਗ ਨਾਲ ਹੁੰਦੇ ਪ੍ਰਬੰਧ। ਤੁਸੀਂ ਵੇਖ ਹੀ ਚੁੱਕੇ ਜੇ ਵੀ ਕਿੱਡਾ ਸੋਹਣਾ ਮੇਲਾ ਚੱਲਣ ਦਿਆ। ਜੂਸ ਦੇ ਲੰਗਰ ਲਾਏ ਗਏ ਸੰਗਤਾਂ ਦੇ ਸਹਿਯੋਗ ਨਾਲ, ਕੋਲਡ ਡਰਿੰਕ, ਆਈਸਕ੍ਰੀਮ ਦੇ ਲੰਗਰ ਤੇ ਹੋਰ ਸਾਰੇ ਪ੍ਰਬੰਧ ਬੜੇ ਵਧੀਆ ਹੁੰਦੇ ਆ ਜੀ।
जैसे कि सर आज नौजवान पीढ़ी नशे में बर्बाद हो रही है, आने वाली नौजवान पीढ़ी को आप क्या मैसेज देना चाहते हैं?
ਮੈਸੇਜ ਵੀ ਆ ਮੈਮ ਵੀ ਆਪਾਂ ਆਉਣ ਵਾਲੀ ਪੀੜ੍ਹੀ ਜਿਹੜੀ ਆ ਇਹ ਚੀਜ਼ ਤੋਂ ਸੁਚੇਤ ਹੋਈਏ ਤੇ ਅਸੀਂ ਅਰਦਾਸ ਵੀ ਮਹਾਰਾਜ ਦੇ ਚਰਨਾਂ 'ਚ ਇਹੋ ਕਰਦੇ ਆ ਕਿ ਆਉਣ ਵਾਲੀ ਜਿਹੜੀ ਇਹ ਨੌਜਵਾਨ ਪੀੜ੍ਹੀ ਇਹਨਾਂ ਚੀਜ਼ਾਂ ਤੋਂ ਬਚ ਕੇ ਰਵੇ, ਕਿਉਂਕਿ ਇਹਨਾਂ ਚੀਜ਼ਾਂ ਦੇ ਹੱਲ ਵੀ ਅਸੀਂ ਵੇਖ ਹੀ ਚੁੱਕੇ ਹਾਂ। ਇੱਥੇ ਆਮ ਪਿੰਡਾਂ ਵਿੱਚ ਤੁਸੀਂ ਸੁਣਦੇ ਵੀ ਆ ਰਹੇ ਜੇ ਤੇ ਆਪਾਂ ਵੇਖਦੇ ਵੀ ਆ ਰਹੇ ਹਾਂ ਵੀ ਕਿੰਨੇ ਘਰ ਜਿਹੜੇ ਆ ਇਹ ਚਿੱਟੇ ਦੇ ਨਸ਼ੇ ਦੇ ਵਿੱਚ ਜਿੱਦਾਂ ਵੀ ਆ ਕੇ ਖਤਮ ਹੋ ਗਏ ਆ। ਤੇ ਬਾਕੀ ਚਲੋ ਅਸੀਂ ਅਰਦਾਸ ਬੇਨਤੀ ਵੀ ਇਹੋ ਕਰਦੇ ਹਾਂ ਮਹਾਰਾਜ ਦੇ ਚਰਨਾਂ 'ਚ ਕਿ ਇਹ ਸਾਰੇ ਸੰਸਾਰ ਨੂੰ ਇਹ ਨਸ਼ਾ ਤੋਂ ਬਚਾ ਕੇ ਰੱਖੇ।
हाँ जी मैडम जी, आपका नाम?
ਰਮਨਪ੍ਰੀਤ ਕੌਰ।
जी, मेला करवाया जा रहा है, कितने टाइम से करवाया जा रहा है?
ਪੰਜਾਹ ਕੁ ਸਾਲ ਹੋ ਗਏ ਆ। ਬੜੀ ਧੂਮਧਾਮ ਨਾਲ, ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਇੱਥੇ ਕਵਾਲ ਦੇ ਪ੍ਰਬੰਧ ਆ, ਲੰਗਰ ਭੰਡਾਰੇ ਦੇ। ਹਾਂਜੀ, ਬੜੀਆਂ ਲੋਕਾਂ ਦੀਆਂ ਸ਼ਰਧਾ ਪੂਰੀਆਂ ਹੁੰਦੀਆਂ ਇੱਥੇ।